ਹਾਂਜੀ ਮਿੱਤਰੋ, ਹੋ ਗਈ ਯਾਤਰਾ ਸਟਾਰਟ। ਆਪਾਂ ਚੱਲੇ ਹਾਂ ਰਣ ਆਫ ਕੱਛ ਦੇਖਣ ਗੁਜਰਾਤ ਨੂੰ ਤੇ ਇਸ ਟਾਈਮ ਆਪਾਂ ਜਾ ਰਹੇ ਹਾਂ bharatmala ਤੇ। bharatmala ਰੋਡ ਭਾਰਤ ਦੀਆਂ ਸਭ ਤੋਂ ਖੂਬਸੂਰਤ ਸੜਕਾਂ ਦੇ ਵਿੱਚੋਂ ਇੱਕ ਹੈ, ਜਿਸ 'ਤੇ ਅਸੀਂ ਬਠਿੰਡਾ ਕ੍ਰਾਸ ਕਰਕੇ rajasthan ਦੇ ਵਿੱਚ ਪਹੁੰਚੇ ਤੇ ਹਨੂੰਮਾਨਗੜ੍ਹ ਕੋਲੋਂ ਅਸੀਂ ਚੜ੍ਹੇ bharatmala 'ਤੇ। 6 ਲਾਈਨ ਰੋਡ ਹੈ ਇਹ, ਕਮਾਲ ਦਾ ਮੈਗਾ ਹਾਈਵੇ ਹੈ। ਤੇ ਇੱਥੋਂ ਹੁਣ ਅਸੀਂ ਪਹੁੰਚੇ rajasthan, ਐਂਟਰੀ ਕਰ ਗਏ ਜੀ rajasthan ਦੇ ਵਿੱਚ। ਤੇ ਦੇਖੋ, rajasthan ਵੜਦਿਆਂ ਸਾਨੂੰ ਸਭ ਤੋਂ ਪਹਿਲਾਂ ਮਿਲੇ ਮਾਰੂਥਲ ਦੇ ਸੇਬ, ਜਾਣੀ ਕਿ ਕੌੜ ਤੁੰਬੇ। ਵੱਡੀ ਗਿਣਤੀ ਦੇ ਵਿੱਚ ਇੱਥੇ ਕੌੜ ਤੁੰਮੇ ਸੜਕਾਂ ਦੇ ਆਲੇ ਦੁਆਲੇ ਸੁਕਾਏ ਹੋਏ ਆ। ਇਸ ਤੋਂ ਬਣਦੀਆਂ ਦਵਾਈਆਂ, ਚੂਰਨ, ਜੋ ਕਿ ਇੱਥੋਂ ਦੇਸ਼ ਦੇ ਵੱਡੇ ਸ਼ਹਿਰਾਂ ਦੇ ਵਿੱਚ ਸ਼ਿਫਟ ਹੁੰਦਾ ਅਤੇ ਉੱਥੇ ਦਵਾਈਆਂ ਬਣਦੀਆਂ ਨੇ ਇਸ ਦੀਆਂ, ਉਹ ਸੁੱਕੇ ਪਏ ਆ। ਅਤੇ ਸੇਬ ਆ ਇਹ ਮਾਰੂਥਲ ਦਾ, ਕਮਾਲ ਦਾ ਫਲ ਹੈ ਜਿਹੜਾ ਇਸ ਏਰੀਏ ਦੇ ਵਿੱਚ ਬਿਨਾਂ ਪਾਣੀ ਤੋਂ ਹੋ ਜਾਂਦਾ। ਬਹੁਤ ਸਾਰੇ ਗੁਣ ਹੁੰਦੇ ਆ ਕੌੜ ਤੁੰਮੇ ਦੇ ਵਿੱਚ। ਅਤੇ ਇੱਥੇ ਕੌੜ ਤੁੰਮੇ ਦੇਖ ਕੇ ਅਸੀਂ ਇੱਕ ਵਾਰ ਫੇਰ ਚੜ੍ਹਦੇ ਹਾਂ ਹਾਈਵੇ 'ਤੇ। ਲਓ ਜੀ, ਕੌੜ ਤੁੰਮੇ ਦੇਖ ਇੱਕ ਵਾਰ ਫੇਰ ਆਪਾਂ ਗੱਡੀ ਪਾਤੀ bharatmala 'ਤੇ। ਇਹ ਜਾਮਨਗਰ ਤੱਕ ਜਾਂਦੀ ਹੈ ਸੜਕ, ਪੰਜਾਬ ਦੇ ਵਿੱਚ ਇਹ ਹਜੇ ਬਣ ਰਹੀ ਹੈ, ਗੁਜਰਾਤ ਦੇ ਜਾਮਨਗਰ ਤੱਕ ਜਾਂਦੀ ਹੈ। ਸਾਰਾ rajasthan ਪੂਰਾ ਕ੍ਰਾਸ ਹੋ ਕੇ ਫੇਰ ਅਸੀਂ ਇਹਦੇ ਵਿੱਚ ਦੀ ਗੁਜਰਾਤ ਐਂਟਰੀ ਕਰਾਂਗੇ। ਪਰ ਅੱਜ ਆਪਾਂ ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਸੜਕ ਬਹੁਤ ਕਮਾਲ ਦੀ ਹੈ, ਪਰ ਆਪਣੇ ਨਾਲ ਨਾ ਤੇਲ ਪਾਣੀ ਪੂਰਾ ਰੱਖਣਾ ਚਾਹੀਦਾ ਇਸ 'ਤੇ, ਕਿਉਂਕਿ 50-50 ਕਿਲੋਮੀਟਰ ਤੋਂ ਪਹਿਲਾਂ ਕੋਈ ਕੱਟ ਨਹੀਂ ਆਉਂਦਾ। 50 ਕਿਲੋਮੀਟਰ ਤੋਂ ਬਾਅਦ ਬਹੁਤ ਸ਼ਾਨਦਾਰ ਬਣੇ ਹੋਏ ਇੱਥੇ ਢਾਬਾ ਵੀ ਮਿਲੂਗਾ ਤੁਹਾਨੂੰ, ਰੈਸਟ ਰੂਮ ਵੀ, ਸਾਰਾ ਕੁਛ ਉੱਥੇ, ਪੈਟਰੋਲ ਪੰਪ ਵੀ ਮਿਲੂਗਾ, ਪਰ 50 ਕਿਲੋਮੀਟਰ ਤੱਕ ਕੋਈ ਕੱਟ ਨਹੀਂ। ਇਸ ਲਈ ਆਪਣਾ ਖਾਣ ਪੀਣ ਦਾ ਪ੍ਰਬੰਧ ਸਾਰਾ ਨਾਲ ਲੈ ਕੇ ਜਾਇਓ। ਬਹੁਤ ਫਾਸਟ ਰੋਡ ਹੈ ਇਹ ਤੇ ਬਹੁਤ ਕਮਾਲ ਦਾ ਤਜਰਬਾ ਇਸ 'ਤੇ। ਅਤੇ ਹੁਣ ਅਸੀਂ ਜਾ ਪਹੁੰਚੇ rajasthan ਦੇ osian। osian ਕਮਾਲ ਦਾ ਸ਼ਹਿਰ ਹੈ, ਆਪਣੇ ਮੰਦਰ ਅਤੇ ਰੇਗਿਸਤਾਨ ਲਈ ਮਸ਼ਹੂਰ ਹੈ। ਆਓ ਆਪਾਂ ਦੇਖਦੇ ਹਾਂ osian ਮਾਤਾ ਮੰਦਰ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ osian। osian ਮਾਤਾ ਦੇ ਮੰਦਰ ਚੜ੍ਹ ਰਹੇ ਹਾਂ ਪੌੜੀਆਂ। ਬਹੁਤ ਮਸ਼ਹੂਰ ਹੈ ਇਹ ਮੰਦਰ ਆਪਣੇ ਖਾਸ ਆਰਕੀਟੈਕਟ ਲਈ। ਤੁਸੀਂ ਗੇਟ ਦੇਖੋ, ਬੜੇ ਕਮਾਲ ਦੇ ਬਣੇ ਹੋਏ ਆ। ਸਾਡੇ ਸਾਥੀ ਉੱਪਰ ਪਹੁੰਚ ਰਹੇ ਆ। ਇੱਥੇ ਹੋਰ ਵੀ ਬਹੁਤ ਸੋਹਣੇ ਮੰਦਰ ਬਣੇ ਹੋਏ ਆ, ਪ੍ਰਾਚੀਨ ਜੈਨ ਮੰਦਰ ਵੀ ਹੈ, ਪਰ ਉੱਥੇ ਵੀਡੀਓਗ੍ਰਾਫੀ ਦੀ ਮਨਾਹੀ ਹੈ, ਇਸ ਲਈ ਆਪਾਂ ਤੁਹਾਨੂੰ ਇਹ ਮੰਦਰ ਦਾ ਥੋੜ੍ਹਾ ਜਿਹਾ ਦ੍ਰਿਸ਼ ਦਿਖਾਵਾਂਗੇ। ਬਹੁਤ ਪੁਰਾਣਾ ਮੰਦਰ ਹੈ ਅਤੇ ਬੜੀ ਦੂਰੋਂ ਦੂਰੋਂ ਲੋਕ ਸ਼ਰਧਾ ਨਾਲ ਇੱਥੇ ਆਉਂਦੇ ਆ osian। ਇਹ ਦੇਖ ਕੇ ਅਸੀਂ ਜਾਂਦੇ ਹਾਂ।
ਲਓ ਜੀ, ਇੱਥੇ ਖੇਡ ਰਹੇ ਸੀ ਛੋਟੇ ਛੋਟੇ ਬੱਚੇ ਆਪਣੀ ਮਸਤੀ 'ਚ ਮਸਤ, ਪਰ ਆਪਾਂ ਨੇ ਹੁਣ ਜਾਣਾ ਅੱਗੇ ਕਿਉਂਕਿ ਸ਼ਾਮ ਢਲਣ ਵਾਲੀ ਹੈ, ਸੂਰਜ ਛਿਪ ਰਿਹਾ, ਛਿਪਦੇ ਸੂਰਜ ਦੀਆਂ ਅਸੀਂ ਖਿੱਚਦੇ ਹਾਂ ਕੁਝ ਤਸਵੀਰਾਂ ਤੇ ਛੋਟੀ ਬੱਚੀ ਨਾਲ ਕਰਦੇ ਹਾਂ ਗੱਲਾਂ ਤੇ ਨਾਲ ਹੀ ਉਹਨਾਂ ਦੇ ਰਿਸ਼ਤੇਦਾਰ ਵੀ ਫਿਰਦੇ ਆ।
ਇੱਥੇ ਬੱਚੇ ਨੇ ਰੇਤਿਆਂ ਦੇ ਵਿੱਚ ਖੇਡਣ 'ਚ ਮਸਤ, ਤੇ ਆਪਾਂ ਵੀ ਕੁਝ ਸਮਾਂ ਉਹਨਾਂ ਦੇ ਨਾਲ ਖੇਡਦੇ ਹਾਂ। ਪਰ ਹੁਣ ਸ਼ਾਮ ਢਲ ਰਹੀ ਹੈ, ਸੂਰਜ ਛਿਪ ਰਿਹਾ ਤੇ ਅਸੀਂ ਇੱਥੇ ਸੂਰਜ ਦੇ ਛਿਪਦੇ ਦੀਆਂ ਫੋਟੋਆਂ ਖਿੱਚਦੇ ਹਾਂ। ਤੇ ਹੁਣ ਆਪਾਂ ਜਾਣਾ ਅੱਗੇ, ਕਿਉਂਕਿ ਆਪਾਂ ਰਾਤ ਕੱਟਣ ਦਾ ਵੀ ਕੋਈ ਪ੍ਰਬੰਧ ਕਰਨਾ ਹੈ।
ਤੇ ਹੁਣ ਆਪਾਂ ਚੱਲੇ ਹਾਂ ਇਸ ਤੋਂ ਬਾਅਦ ਅੱਗੇ, ਕਿਉਂਕਿ ਆਪਾਂ ਰਹਿਣਾ ਵੀ ਹੈ ਜਾ ਕੇ, ਤੇ ਇੱਕ ਵਾਰ ਫੇਰ bharatmala ਰੋਡ ਤੇ ਆਪਾਂ ਜਾਵਾਂਗੇ ਤੇ ਅੱਗੇ ਲੱਭਦੇ ਹਾਂ 50 ਕਿਲੋਮੀਟਰ ਦੇ ਰੈਸਟ ਲਓ ਜੀ, ਇੱਕ ਵਾਰੀ ਫੇਰ ਅਸੀਂ ਹਾਈਵੇ ਤੇ ਆ ਕੇ ਢਾਬੇ ਤੇ ਰੁਕਦੇ ਹਾਂ, ਰੈਸਟ ਰੂਮ 'ਚ।
ਇਸ ਲਈ ਇੱਕ ਵਾਰ ਮੁੜ ਆਪਾਂ ਨੂੰ ਹਾਈਵੇ 'ਤੇ ਜਾਣਾ ਪਊਗਾ ਤੇ ਆਪਾਂ ਚੱਲੇ ਹਾਂ ਹਾਈਵੇ 'ਤੇ, ਉੱਥੇ ਲੱਭਦੇ ਹਾਂ ਕੋਈ ਰੈਸਟ ਢਾਬਾ।
ਇੱਥੇ ਮੰਜੇ ਤੇ ਕਰਦੇ ਹਾਂ ਰੈਸਟ ਤੇ ਰਾਤ ਨੂੰ ਲਾਉਂਦੇ ਹਾਂ ਆਪਣੇ ਤੰਬੂ ਤੇ ਰਾਤ ਕੱਟ ਕੇ ਅਗਲੇ।
ਲਓ ਜੀ, ਢਾਬੇ 'ਤੇ ਰਾਤ ਕੱਟ ਅਗਲੀ ਸਵੇਰ ਆਪਾਂ ਗੱਡੀ bharatmala ਐਕਸਪ੍ਰੈਸਵੇ ਤੋਂ ਲਾਹ ਕੇ ਕੱਚੇ ਰਾਹਾਂ 'ਤੇ ਪਾ ਲੈਂਦੇ ਹਾਂ। ਦੇਖੋ, ਜਾਲੀਆਂ ਨਾਲ ਢਕੇ ਹੋਏ ਆ। ਇਹ ਆ rajasthan ਦਾ ਜ਼ਿਲ੍ਹਾ ਜਲੌਰ। ਪੈਹਾਂ ਵਿੱਚ ਦੀ ਜਾ ਰਹੇ ਹਾਂ ਅਸੀਂ ਕੱਚੇ ਰਾਹਾਂ ਵਿੱਚ ਦੀ। ਇਸ ਦੇ ਆਲੇ ਦੁਆਲੇ ਨਾ ਅਨਾਰ ਦੇ ਖੇਤ ਨੇ, ਬਹੁਤ ਵੱਡੇ ਪੱਧਰ 'ਤੇ ਅਨਾਰ ਲੱਗਿਆ ਹੋਇਆ। ਆ ਸਾਰਾ ਅਨਾਰ ਨੇ ਇੱਧਰ ਜਿਹੜਾ ਢਕਿਆ ਹੋਇਆ ਤੇ ਨਾਲ ਹੀ ਜੀਰਾ ਬੀਜਿਆ ਹੋਇਆ। ਇਹਦਾ ਵੀ ਆਪਣਾ ਆਨੰਦ ਹੈ ਆਫਰੋਡਿੰਗ ਦਾ, ਕੱਚੇ ਰਾਹਾਂ ਦਾ। ਕਈ ਸਾਲ ਪਹਿਲਾਂ ਪੰਜਾਬ ਵੀ ਇਹੋ ਜਿਹੇ ਹੁੰਦੇ ਸੀਗੇ ਪਹੇ, ਆਮ ਤੌਰ 'ਤੇ ਪਿੰਡਾਂ ਦੇ ਵਿੱਚ ਅੱਜ ਵੀ ਨੇ। ਤਾਂ ਗੱਡੀ ਐਕਸਪ੍ਰੈਸਵੇ ਦਾ ਆਪਦਾ ਆਨੰਦ ਹੈ ਅਤੇ ਇਹੋ ਜਿਹੇ ਰਾਹਾਂ ਦਾ ਆਪਦਾ ਆਨੰਦ ਹੈ। ਜੇ ਤੁਸੀਂ ਕੁਛ ਦੇਖਣਾ ਚਾਹੁੰਦੇ ਹੋ ਨਾ ਨਵਾਂ, ਤਾਂ ਤੁਹਾਨੂੰ ਕਈ ਵਾਰ ਪਿੰਡਾਂ ਦੇ ਵਿੱਚ ਜਾਣਾ ਪੈਂਦਾ ਹੈ, ਕੱਚੇ ਰਾਹਾਂ 'ਤੇ ਉਤਰਨਾ ਪੈਂਦਾ। ਲਓ ਜੀ, ਪਹੁੰਚ ਗਏ ਆਪਾਂ ਇੱਕ ਥਾਂ 'ਤੇ ਜਿੱਥੇ ਨੇ ਅਨਾਰ।
ਲਓ ਜੀ, ਬਾਈ ਸਾਨੂੰ ਦਿੰਦਾ ਤੋਹਫੇ ਦੇ ਵਿੱਚ ਅਨਾਰ ਝੋਲਾ ਭਰ ਕੇ, ਤੇ ਅਸੀਂ ਇੱਥੇ ਅਨਾਰਾਂ ਨਾਲ ਖਿਚਾਉਂਦੇ ਹਾਂ ਫੋਟੋਆਂ ਤੇ ਇੱਥੋਂ ਲੈ ਕੇ ਗਿਫਟ ਅੱਗੇ ਚੱਲਦੇ ਹਾਂ। ਤੇ ਸਾਡੇ ਮਿੱਤਲ ਸਾਹਿਬ ਟਰੈਕਟਰ ਦੀ ਕਰਕੇ ਦੇਖਦੇ ਨੇ ਸਵਾਰੀ। ਚੱਲ ਪੈਂਦੇ ਇੱਥੋਂ ਤੇ ਅੱਗੇ ਆਪਾਂ ਕਰ ਗਏ ਗੁਜਰਾਤ ਐਂਟਰੀ ਤੇ ਪਹੁੰਚ ਗਏ ਭਾਰਤ ਪਾਕਿਸਤਾਨ ਦੇ ਬਾਰਡਰ ਤੇ, ਜਿਸ ਨੂੰ ਕਹਿੰਦੇ ਨੇ ਨਾਡਾ ਬੇਟ, ਜਿਸ ਬਾਰੇ ਅਗਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਅਗਲੀ ਵੀਡੀਓ 'ਚ ਨਾਡਾ ਬੇਟ 0 ਪੁਆਇੰਟ ਬਾਰਡਰ ਤੇ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ।